ਨਕਲੀ ਗੁਰਦੁਆਰਾ ਬਣਾ ਕੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਆੜ ਲੈ ਕੇ ਨਕਲੀ ਆਨੰਦ ਕਾਰਜ ਕੋਈ ਨਹੀਂ ਕਰਵਾ ਸਕਦਾ ਜੀ ਹਾਂ ਇਸੇ ਤਰ੍ਹਾਂ ਦਾ ਇੱਕ ਮਾਮਲਾ ਮੁਹਾਲੀ ਵਿੱਚ ਸ਼ੂਟਿੰਗ ਦੌਰਾਨ ਹੋਇਆ ਜਦੋਂ ਚੱਲਦੇ ਨਾਟਕ ਦੀ ਸ਼ੂਟਿੰਗ ਵਿੱਚ ਬੜੇ ਨਹਿਂਗ ਨਹਿਂਗਾ ਦੇ ਕੀਤਾ ਗਾਮਾ ਸ਼ੂਟਿੰਗ ਬੰਦ ਕਰਵਾ ਦਿੱਤੀ ਨਾਟਕ ਕੰਪਨੀ ਨੇ ਤਿਆਰ ਕੀਤਾ ਹੋਇਆ ਸੀ ਗੁਰੂ ਘਰ ਦਾ ਸੈੱਟ ਗੁਰੂ ਘਰ ਦੇ ਸੈੱਟ ਨੂੰ ਲੈ ਕੇ ਨਹਿੰਗਾ ਨੇ ਜਤਾਇਆ ਇਤਰਾਜ ਮੌਕੇ ਤੇ ਪਹੁੰਚੀ ਪੁਲਿਸ ਨੇ ਦੋਵੇਂ ਧਿਰਾਂ ਨੂੰ ਕਰਵਾਇਆ ਸ਼ਾਂਤ ਮੁਹਾਲੀ ਦਾ ਪਿੰਡ ਕੜੂਏ ਦੀ ਗੱਲਬਾਤ ਕਰਦੇ ਜਿੱਥੇ ਅਕਸਰ ਸ਼ੂਟਿੰਗਾਂ ਹੁੰਦੀਆਂ ਰਹਿੰਦੀਆਂ ਹਨ ਤੁਸੀਂ ਤਸਵੀਰਾਂ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਨਕਲੀ ਗੁਰਦੁਆਰਾ ਸਾਹਿਬ ਬਣਾਇਆ ਗਿਆ ਉਸਵਾ ਨਕਲੀ ਥੜਾ ਸਾਹਿਬ ਥੜੇ ਸਾਹਿਬ ਤੇ ਨਕਲੀ ਨਿਸ਼ਾਨ ਸਾਹਿਬ ਇੱਕ ਪਾਈਪ ਦੇ ਵਿੱਚ ਕੇਸਰੀ ਕੱਪੜਾ ਪਾ ਕੇ ਨਿਸ਼ਾਨ ਸਾਹਿਬ ਲਾਇਆ ਗਿਆ ਨਕਲੀ ਝੰਡੇ ਲਾਏ ਗਏ ਤੇ ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੀ ਆੜ ਲੈ ਕੇ ਹੋਏ ਆਨੰਦ ਕਾਜ ਕਰਵਾਏ ਜਾ ਰਹੇ ਸਨ ਇਹ ਮਾਮਲਾ ਕੋਈ ਅਸਲੀ ਨਹੀਂ ਆ ਬਲਕਿ ਇੱਕ ਉਡਾਰੀਆਂ ਟੀਵੀ ਸੀਰੀਅਲ ਦੀ ਸ਼ੂਟਿੰਗ ਦਾ ਹੈ ਜਿੱਥੇ ਸਾਰਾ ਹੰਗਾਮਾ ਹੋਇਆ ਤੁਸੀਂ ਵੀਰਾਂ ਥਾਪ ਨੇ ਕਿਸ ਤਰੀਕੇ ਨਾਲ ਨਿਹੰਗ ਸਿੰਘਾਂ ਨੇ ਜਲਦੀ ਸ਼ੂਟ ਕਰਵਾ ਦਿੱਤੀ ਤੇ ਇਸ ਸ਼ੂਟਿੰਗ ਦੌਰਾਨ ਹੰਗਾਮਾ ਖੜਾ ਹੋ ਗਿਆ ਨਹੀਂ ਗ ਸਿੰਘਾਂ ਨੇ ਕਿਹਾ ਕਿ ਸਿੱਖਾਂ ਦੀ ਬੇਅਦਬੀ ਦੇ ਮਾਮਲੇ ਅਕਸਰ ਸਾਹਮਣੇ ਆਉਂਦੇ ਰਹਿੰਦੇ ਹਨ ਪਰ ਇਸ ਤਰ੍ਹਾਂ ਦਾ ਮਾਮਲਾ ਅਕਸਰ ਪਹਿਲਾਂ ਵੀ ਸਾਹਮਣੇ ਆਉਂਦਾ ਰਹਿੰਦਾ ਹੈ ਪਰ ਉਹ ਇਸ ਤਰ੍ਹਾਂ ਨਕਲੀ ਗੁਰੂ ਘਰ ਬਣਾ ਕੇ ਸ਼ੂਟਿੰਗ ਨਹੀਂ ਕਰਨ ਦੇਣਗੇ ਤਸਵੀਰਾਂ ਸਾਫ ਨੇ ਕਿਸ ਤਰੀਕੇ ਨਾਲ ਕarnataka ਮੰਡਲੀ ਨੇ ਜਿਹੜੀ ਕਿ ਬੰਬੇ ਦੀ ਨਾਟਕ ਮੰਡਲੀ ਹੈ ਉਸ ਨੇ ਕਿਸ ਤਰੀਕੇ ਨਾਲ ਨਕਲੀ ਗੁਰੂ ਘਰ ਬਣਾ ਕੇ ਕਿਮਾਰਤ ਨੂੰ ਉੱਥੇ ਨਿਸ਼ਾਨ ਸਾਹਿਬ ਨਕਲੀ ਥੜਾ ਸਾਹਿਬ ਬਣਾ ਕੇ ਨਿਸ਼ਾਨ ਸਾਹਿਬ ਚੁਲਾਇਆ ਗਿਆ ਉਸ ਤੋਂ ਬਾਅਦ आनंद कारजी रस्म ਇਥੇ ਅਦਾ ਹੋਣੀ ਸੀ ਪਰ ਜਿਵੇਂ ਹੀ ਪਿੰਕ ਸਿੰਘਾਂ ਨੂੰ ਲੱਗੀ ਤਾਂ ਤੁਰੰਤ ਇਥੇ ਆ ਕੇ ਖਲਾਰਾ ਪਾ ਦਿੱਤਾ ਤਸਵੀਰਾ ਸਾਹਿਬ ਨੇ ਪਹਾਰਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਕੋਈ ਗੱਲ ਨਹੀਂ ਆਪਣੀ ਗੱਲ ਕਰਦੇ ਆ ਯਾਰ ਸਤ ਜੀ ਤਾਂ ਅਸੀਂ ਆਪਸ ਵਿੱਚ ਕੋਈ ਨਹੀਂ ਜੀ ਭਾਜੀ ਅਸੀਂ ਜਸਟ ਰੈਂਡਮ ਗੱਲ ਕਰਨ ਦਾ ਹੈ ਆਪਣੀ ਤੁਸੀਂ ਕਿਉਂ ਕੋਈ ਤੁਹਾਨੂੰ ਬਾਈਟ ਦੇ ਦਿੰਦੇ ਦੋ ਬਾਈਟ ਬਾਈਟ ਦੇ ਕੇ ਮੈਂ ਜੀ ਕੀ ਮਸਲਾ ਹੈ ਜਿਹੜਾ ਅੱਜ ਗੁਰਦੁਆਰੇ ਦਾ ਕੋਈ ਕਹਿੰਦਾ ਨਹੀਂ ਭਾਜੀ ਬਾਈਟ ਦੇ ਕੇ ਜਾਵਾਂਗੇ ਅਸੀਂ ਬਾਬਾ ਜੀ ਨਾਲ ਮਾੜੇ ਮਸਲਾ ਤਾਂ ਦੱਸੋ ਕੁਝ ਤਾਂ ਦੱਸੋ ਸਾਨੂੰ ਆਏ ਹੋ ਤੁਸੀਂ ਉੱਧਰ ਦੇ ਹੋ ਐਡਾ بڑا ਮਸਲਾ ਜਿਹੜਾ ਹੈ ਉੱਠ ਖੜਾ ਹੋਇਆ ਹੈ ਕੀ ਕਹਿਣਾ ਚਾਹੁੰਦੇ ਏ ਦੇ ਬਾਰੇ ਇਹ ਕੁਝ ਨਹੀਂ ਹੈ ਨਾ ਇੱਕ ਜਿਹੜੀ ਸਿੰਪਲ ਜੀ ਗੱਲ ਹੈ ਕਿ ਜਦੋਂ ਅਸੀਂ ਸਿੱਖਾਂ ਦਾ ਕੋਈ ਅਨੰਦ ਕਾਰਜ ਵਿਖਾਉਣਾ ਇਹ ਮਸਲਾ ਸਿਰਫ ਉਹ ਤੇ ਉਹ ਫਿਲਮ 'ਚ ਕਿੱਦਾਂ ਵਿਖਾਇਆ ਜਾਵੇ ਉਥੇ ਮਾਰ ਦੇ ਸਰੂਪ ਤੇ ਰੱਖ ਨਹੀਂ ਸਕਦੇ ਆਪਾਂ ਮਾਰ ਦੇ ਸਰੂਪ ਤੋਂ ਬਿਨਾ ਜੇ ਆਪਾਂ ਖਾਲੀ ਪਾਲਕੀ ਲੈ ਕੇ ਜਾਂ ਆਪਾਂ ਸਿਰ ਡਮੀ ਰੱਖ ਕੇ ਵਖਾਉਣਾ ਤੇ ਉਹ ਇਦਾਂ ਹੀ ਵਖਾਇਆ ਪਿਛਲਾ ਕਈ ਫਿਲਮਾਂ ਚ ਕਈ ਫਿਲਮਾਂ ਚ ਇਦਾਂ ਹੋਇਆ ਹਨ ਸੋ ਉਹਦੇ ਲਈ ਇੱਕ ਵਿਸ਼ਾ ਆ ਉਹ ਜਿਹੜੀ ਥੋੜਾ ਜਿਹਾ ਇਹ ਨਿਹੰਗ ਚਾਹੇ ਬੰਦੀ ਔਰ ਜਿਹੜੀ ਸ਼ੂਟਿੰਗ ਕਰ ਰਹੇ ਸੀਗੇ ਬੰਦੇ ਉਹਨਾਂ ਛੱਡ ਪੋਈ ਤਾਂ ਮੈਨੂੰ ਵੀ ਫੋਨ ਆ ਤੇ ਮੈਂ ਵੀ ਇੱਥੇ ਇੱਕ ਸੌਟ ਆਊਟ ਕਰਾਉਣੇ ਆਇਆ ਜਨਾਬ ਜੀ ਤੁਸੀਂ ਖੁਦ ਤਾਰੀਆ ਅੱਜ ਇਹ ਇੱਥੇ ਜਿਹੜੀਆਂ ਨੰਦ ਸਿੰਘ ਜਥੇਮੰਦੀ ਉਹਨਾਂ ਦਾ ਕਹਿਣਾ ਕੀ ਇਹ ਬੇਅਦਬੀ ਐ ਸਿੱਖ ਸੈਂਟੀਮੈਂਟਸ ਸਾਡ ਤੁਸੀਂ ਖੁਦ ਅੰਮਰ ਧਾਰੀਓ ਲੱਗਦਾ ਕਿ ਸੈਂਟੀਮੈਂਟਸ ਸਾਡ ਕੋ ਸੈਂਟੀਮੈਂਟਸ ਸਾਡਸ ਹੋਏ ਨੇ ਮੈਂ ਮੰਨਦਾ ਐ ਇਸ ਗੱਲ ਨੂੰ ਮੈਂ ਨਹੀਂ ਮੈਂ ਮੁਕਰਦਾ ਨਹੀਂ ਇਸ ਗੱਲ ਤੋਂ ਪਰ ਮੇਰੇ ਕਹਿਣ ਨਾਲ ਕੰਸਾਲ ਇਹ ਐ ਕਿ ਜੇ ਕਿਸੇ ਨੇ ਵਿਖਾਉਣਾ ਵਾ ਜੇ ਕਿਸੇ ਨੇ ਫਿਲਮ ਦੇ ਵਿੱਚ ਅ ਦਿਖਾਉਣਾ ਵਾ ਕਿ ਕਿਸੇ ਨੇ ਆਪਣੇ ਮੁੰਡੇ ਦਾ ਵਿਆਹ ਕੀਤਾ ਤੇ ਉਹ ਵਿਆਹ ਕੀ ਕੁੜੀ ਲੈ ਕੇ ਆਇਆ ਤੇ ਉਹਦੇ ਵਿੱਚ ਜੇ ਇੱਕ ਡਮੀ ਪਾਲਕੀ ਤੇ ਜਾਂ ਡਮੀ ਕਿਤੇ ਪਾਲਕੀ ਸਾਹਿਬ ਰੱਖ ਕੇ ਮਹਾਰਾਜ ਦਾ ਸਰੂਪ ਨਾ ਹੋਵੇ ਜਿੱਥੇ ਤੇ ਉੱਥੇ ਉਹਨਾਂ ਕੋਲ ਜੇ ਉਹਨਾਂ ਦੀ ਗੱਲ ਕਰੀ ਉਹਨਾਂ ਕੋਲ 20-25 ਫਿਲਮਾਂ ਦੇ ਐਵੀਡੈਂਸ ਪਏ ਨੇ ਹਨਾ ਤਾਂ ਉਹਨਾਂ ਸਾਨੂੰ ਗੱਲ ਸੁਣਨੀ ਚਾਹੀਦੀ ਹੈ ਇਹ ਹੋ ਸਕਦੀ ਪਾਲਕੀ ਸਾਹਿਬ ਡੰਮੀ ਹੋ ਸਕਦੇ ਨੇ ਨਿਸ਼ਾਨ ਸਾਹਿਬ ਡੰਮੀ ਹੋ ਸਕਦਾ ਭਾਜੀ ਪੱਤਰਕਾਰ ਵਾਲੀ ਗੱਲ ਨਾ ਕਰੋ ਇਹ ਪੱਤਰ ਹੋਣ ਹੋ ਸਕਦੇ ਨੇ ਹੋ ਸਕਦਾ ਇਹ ਮੈਨੂੰ ਨਹੀਂ ਨਹੀਂ ਇਦਾਂ ਜਦੋਂ ਇਹ ਸਵਾਲ ਵਾਂਗੂ ਸਵਾਲ ਪੁੱਛੋ ਕੰਟਰੋਵਰਸੀ ਨਾ ਬਣਾਓ ਇਸ ਚੀਜ਼ ਦੀ ਆਪਾਂ ਇਹਨੂੰ ਸੌਟ ਆਊਟ ਆਪਾਂ ਇਹ ਵੀ ਨਹੀਂ ਬਣਾਈ ਆ ਆਪਾਂ ਇਹਨੂੰ ਆਪਾਂ ਇਹਨੂੰ ਸੌਟ ਆਊਟ ਕਰਨਾ ਹੈ ਗੱਲ ਨੂੰ ਇਹਨੂੰ ਨਿਬੇੜਨਾ ਹੈ ਕਿ ਦੋ ਜਥੇਬੰਦੀਆਂ ਵਿੱਚ ਕਨਫਲਿਕਟ ਪਿਆ ਉਹ ਕਨਫਲਿਕਟ ਨੂੰ ਆਪਾਂ ਰੋਕਣਾ ਹੈ ਕਿ ਯਾਰ ਵੀ ਕਿਸੇ ਤੇ ਪਰਚਾ ਨਾ ਹੋਵੇ ਕੋਈ ਬੰਦਾ ਆਪਸ ਵਿੱਚ ਲੜੇ ਨਾ ਇਹਨੂੰ ਬਹਿ ਕੇ ਸਭ ਤੁਸੀਂ ਗੱਲ ਕਰਨ ਦਾ ਜਨਾਬ ਜੀ ਤੁਹਾਨੂੰ ਕਹਤ ਤੁਸੀਂ ਸਿਆਣੇ ਹੋ ਸਿਆਣੀਆਂ ਗੱਲਾਂ ਸੋਸ਼ਲ ਮੀਡੀਆ ਤੇ ਹਮਨ ਤੁਸੀਂ ਚਰਚਾ ਕਰਦੇ ਹੋ ਪਰ ਮੇਰਾ ਸਵਾਲ ਇਹ ਹੈ ਕਿ ਇਹ ਹੋ ਸਕਦਾ ਹੈ ਦੇਖੋ ਮੈਂ ਐਵੇਂ ਇੱਥੇ ਟਿੱਪਣੀ ਨਹੀਂ ਕਰਦਾ ਪਰ ਮੈਨੂੰ ਇਹ ਲੱਗਦਾ ਕਿ ਹੋਣਾ ਚਾਹੀਦਾ ਹੈ ਜਦੋਂ ਅਸੀਂ ਕਿਸੇ ਸਮਾਜ ਦੀ ਕਿਸੇ ਵਧੀਆ ਗਤੀਵਿਧੀ ਨੂੰ ਵਿਖਾਉਣਾ ਵਾ ਉਹਦਾ ਇੱਕ ਇੱਕ ਤਰੀਕਾ ਤੇ ਹੋਣਾ ਚਾਹੀਦਾ ਹੁਣ ਜਿੱਦਾਂ ਮੈਂ ਆ ਮੈਂ ਹੁਣੇ ਬਾਬਾ ਜੀ ਨੂੰ ਕਹਿ ਕੇ ਹਟਿਆ ਕਿ ਮੈਂ ਜਦੋਂ ਮੈਂ ਨਾਰਮਲੀ ਪੈਂਟ ਟੀ-ਸ਼ਰਟ ਚ ਰਹਿਣਾ ਪਰ ਜਦੋਂ ਮੈਂ ਕਿਤੇ ਇੰਟਰਨੈਸ਼ਨਲ ਟ੍ਰੈਵਲ ਕਰਨਾ ਹੁੰਦਾ ਜਾਂ ਮੈਂ ਕਿਸੇ ਖਾਸ ਓਕੇਸ਼ਨ ਤੇ ਜਾਣਾ ਤੇ ਮੈਂ ਬਾਣਾ ਪਾ ਲੈਂਦਾ ਫਿਰ ਇਹਦਾ ਮਤਲਬ ਮੇਰਾ ਬਾਣਾ ਪਾਉਣਾ ਵੀ ਗਲਤ ਹੈ ਤੁਸੀਂ ਮੇਰੀ ਗੱਲ ਸਮਝੇ ਮੈਂ ਕਹਿੰਦਾ ਕਿ ਹਰ ਚੀਜ਼ ਨੂੰ ਦਿਤਾਉਣ ਦਾ ਇੱਕ ਤਰੀਕਾ ਹੁੰਦਾ ਆਪਾਂ ਉਹ ਤਰੀਕਾ ਲੱਭੀਏ ਇਹ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਜਿੱਦਾਂ ਉਹਨਾਂ ਨੇ ਮਹਾਰਾਜ ਦੇ ਆਨੰਦ ਕਾਰਜ ਪੈਲਸਾਂ ਵਿੱਚ ਬੰਦ ਕਰ ਦਿੱਤੇ ਕਿ ਮਰਦ ਦੇ ਸਰੂਪ ਉੱਥੇ ਨਹੀਂ ਲੈ ਕੇ ਜਾਏ ਜਾਣਗੇ ਉਹ ਸਭ ਸਮਝ ਗਏ ਵੀ ਨਹੀਂ ਨਹੀਂ ਹੋਣਗੇ ਤੇ ਜਾਂ ਤੇ ਉਹ ਫਿਰ ਇਸ ਚੀਜ਼ ਦੇ ਉੱਪਰ ਪਰਮਾਨੈਂਟਲੀ ਪਾਬੰਦੀ ਲਾ ਦੇਣ ਵੀ ਫਿਲਮ ਦੇ ਵਿੱਚ ਕੋਈ ਵੀ ਬੰਦਾ ਮਹਾਰਾਜ ਦੀ ਭਾਵੇਂ ਕੱਲਾ ਪਾਲਕੀ ਸਾਹਿਬ ਰੱਖ ਕੇ ਸਰੂਪ ਨਾ ਰੱਖਿਆ ਹੋਵੇ ਨਹੀਂ ਵਿਖਾ ਸਕਦਾ ਕੋਟੋ ਪਾਸ ਹੋ ਜਵੇ ਨਾ ਪਹਿਲੇ ਹੀ ਮਸਲਾ ਸਾਹਮਣੇ ਆਇਆ ਹੁਣ ਤੱਕ ਫਿਲਮਾਂ ਤਾਂ ਬਹੁਤ ਬੜੀਆਂ ਮੈਂ ਉਹੀ ਕਹਿੰਦਾ ਕਿ ਉਹਨਾਂ ਜਦੋਂ ਫਿਲਮ ਵਾਲਿਆਂ ਦੀ ਗੱਲ ਸੁਣਦੇ ਆ ਉਹ ਕਹਿੰਦੇ ਸਾਡੇ ਕੋਲ 30 ਦੀ ਫਿਲਮਾਂ ਦਾ ਐਵੀਡੈਂਸ ਪਿਆ ਆ ਜਿਹਦੇ ਵਿੱਚ ਇਦਾਂ ਹੀ ਮਤਲਬ ਇੱਕ ਸਾਫ਼ ਸੁਥਰੀ ਜਗ੍ਹਾ ਤੇ ਮਹਾਰਾ ਦੀ ਪਾਲਕੀ ਰੱਖ ਕੇ ਮਹਾਰਾ ਦਾ ਸਰੂਪ ਨਹੀਂ ਸਿਰਫ ਉੱਥੇ ਇੱਕ ਰਾਗੀ ਸਿੰਘ ਢਾਡੀ ਸਿੰਘ ਨੂੰ ਬਿਠਾ ਕੇ ਨਾ ਲਾਵਾ ਪੜੀਆਂ ਜਾਂਦੀਆਂ ਨਾ ਕੁਝ ਸਿਰਫ ਮੋਂਟਾਜ ਹੁੰਦਾ ਜਿਹਦੇ ਵਿੱਚ ਉਹ ਪਿੱਛੋਂ ਇੱਕ ਲਾੜਾ ਲਾੜੀ ਘੁੰਮਦੇ ਜਿ ਤੋਂ ਪਤਲਾਦਾ ਕਿ ਸਿੱਖ ਆਨੰਦ ਕਾਰਜ ਹੋ ਰਿਹਾ ਉਹ ਇੱਕ ਤਰੀਕਾ ਆ ਉਹਨਾਂ ਨੇ ਉਹੀ ਤਰੀਕਾ ਬਣਾਇਆ ਜਿਹੜ ਉਹ ਕਿਸੇ ਤੇ ਸੈਂਟੀਮੈਂਟ ਹਾਰਟ ਹੋਏ ਹੋ ਸਕਦਾ ਮੇਰੇ ਵੀ ਹੋਏ ਹੋਣ ਬਟ ਉਹਦੇ ਦੀ ਗੱਲ ਕਰਨਾ ਹੈ ਬਸ ਆਪਾਂ ਉਹ ਗੱਲ ਹੈ ਕਿ ਉਹ ਜਿਹੜੇ ਦੋ ਕਨਫਲਿਕਟ ਪਏ ਅਸੀਂ ਉਹਨਾਂ ਨੂੰ ਸੌਟ ਆਊਟ ਕਰੀਏ ਬਤੌਰ ਸਿੱਖ ਕਿਵੇਂ ਦੇਖਦੇ ਹੋ ਬਤੌਰ ਸਿੱਖ ਦੇਖੋ ਮੈਨੂੰ ਤਾਂ ਲੱਗਦਾ ਕਿ ਜੇ ਅਸੀਂ ਅੱਜ ਕੱਲ ਸਭ ਤੋਂ ਵੱਡਾ ਜਿਹੜਾ ਯੋਗਿਆ ਉਹ ਸੋਸ਼ਲ ਮੀਡੀਆ ਦਾ ਯੋਗਿਆ ਅਸੀਂ ਪਿੱਛੇ ਕਿਉਂ ਰਹਿ ਗਏ ਇਸੇ ਕਰਕੇ ਰਹਿ ਗਏ ਕਿ ਅਸੀਂ ਦਿਖਾ ਹੀ ਨਹੀਂ ਸਕੇ ਬੱਚਿਆਂ ਨੂੰ ਬੱਚਿਆਂ ਨੂੰ ਅਸੀਂ ਗੁਰਦਾਰ ਨਹੀਂ ਲੈ ਕੇ ਜਾਂਦੇ ਤੇ ਬੱਚੇ ਇਤਿਹਾਸ ਨਾਲ ਜੁੜਦੇ ਨਹੀਂ ਤੁਸੀਂ ਵੇਖੋ ਅੱਜ ਮੇਰੇ ਬੱਚੇ ਆ ਮੇਰੇ ਬੱਚਿਆਂ ਨੂੰ ਮਹਾ ਭਾਰਤ ਰਮਾਇਣ ਛੋਟਾ ਪੀਮ ਸਾਹਿਬ ਯਾਦ ਆ ਪਰ ਆਪਣੇ ਯੋਧੇ ਕਿਉਂ ਨਹੀਂ ਯਾਦ ਆ ਕੋਈ ਪ੍ਰੋਬਲਮ ਇਹੋ ਹੀ ਆ ਕਿ ਅਸੀਂ ਪਰ ਜੇ ਤੁਸੀਂ ਯੋਧਿਆਂ ਦੀ ਗੱਲ ਕਰਦੇ ਯੋਧਿਆਂ ਦੇ ਗੁਰੂ ਮਹਾਰਾਜ ਦੀਆਂ ਵੀਡੀਓ ਕਈ ਬਣੀਆਂ ਹੋਈਆਂ ਆ ਹਾਂ ਹੁਣ ਉਸੇ ਗੱਲ ਤੇ ਆਉਣਾ ਮੈਂ ਅਸੀਂ ਬਣਾ ਨਹੀਂ ਰਹੇ ਆਪਾਂ ਨਹੀਂ ਬਣਾਉਂਦੇ ਅਸੀਂ ਜਿਹੜਾ ਡਾਕੂਮੈਂਟ ਤਾਂ ਬਹੁਤ ਬਣੀਆ ਵੀ ਆ ਜੀ ਉਹ ਤੁਸੀਂ ਯੋਧਿਆਂ ਬਾਰੇ ਕਿਉਂ ਨਹੀਂ ਯੋਧੇ ਬਾਰੇ ਪਤਾ ਤਾਂ ਹੈ ਨਾ ਸਾਰਿਆਂ ਨੂੰ ਉਹ ਕੌਣ ਉਹ ਕੌਣ ਬਣਾ ਰਿਹਾ ਕਦੀ ਇਹ ਵੇਖਿਆ ਤੁਸੀਂ ਕਦੀ ਖੋਲ ਕੇ ਵੇਖੋ ਅਸੀਂ ਕਹਿ ਦਿੰਦੇ ਆ ਕਿ ਇੱਕ ਬੰਦੇ ਨੇ ਛਾਟੇ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਸਾਹਿਬਾਰਾਏ ਤੇ ਫਿਲਮ ਬਣਾਈ ਇੱਕ ਇੱਥੇ ਡੇਰਾਵਾਸੀ ਦੇ ਸ਼ਰਮਾ ਜੀ ਨੇ ਉਹਨਾਂ ਨੇ ਦਾਸਤਾਨੇ ਸਰਹੰਦ ਬਣਾਈ ਦੋਹਾਂ ਉਹ 17 ਕਰੋੜ ਦੀ ਬਣੀ ਹੈ 9 ਕਰੋੜ ਦੀ ਬਣੀ ਉਹ ਤੇ ਬੈਨ ਲੱਗ ਗਿਆ ਬੈਂਤ ਲੱਗ ਗਿਆ ਮੈਂ ਸਮਝ ਗਿਆ ਤੁਹਾਡੀ ਗੱਲ ਬਟ ਜਿਹੜੀਆਂ YouTube ਦੇ ਉੱਪਰ ਵੀਡੀਓਜ਼ ਪਈਆਂ ਕੋਈ ਤਮਿਲਨਾਡੂ ਤੋਂ ਬਣਾ ਰਿਹਾ ਕੋਈ ਉੜੀਸਾ ਤੋਂ ਬਣਾ ਰਿਹਾ ਕੋਈ ਕਿਤੇੋਂ ਬਣਾ ਰਿਹਾ ਜਿਹੜਾ ਗਲਤ ਨੌਲੇਜ ਦੇ ਰਿਹਾ ਅਸੀਂ ਉਹਨਾਂ ਨੂੰ ਹਟਾਈ ਨਹੀਂ ਪਾ ਰਹੇ ਤੇ ਅੱਜ ਦੀ ਘਟਨਾ ਨੂੰ ਕਿਸ ਤਰ੍ਹਾਂ ਦੇਖਦੇ ਹੋ ਮੈਂ ਨਾ ਚੀ ਕਰਾਉਂਦੇ ਸਾਰਟ ਆਊਟ ਕਰ ਲੀਏ ਫਿਰ ਤੁਹਾਨੂੰ ਸਾਰਾ ਬਿਆਨ ਦਿੱਕੇ ਜਾਂਦਾ ਹੈ ਨਾ ਸਭ ਬਹਿ ਕੇ ਇੱਕ ਦਿਨ ਵੇਢ ਲਈਏ ਗੱਲ ਜੀ ਫੇਸਪੋਟ ਜੀ ਅੱਜ ਜੋ ਜੋ ਅੱਜ ਦੀ ਘਟਨਾ ਘਟੀ ਹੈ ਸ਼ੂਟਿੰਗ ਹੁੰਦੇ ਹੋਏ ਕੀ ਕਹਿਣਾ ਚਾਹੁੰਦੇ ਹੋ ਉਸ ਦੇ ਬਾਰੇ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਹਿ ਕੋਈ ਨਾਮ ਕੀ ਹੈ ਤੁਹਾਡਾ ਮੇਰਾ ਨਾਮ ਜਹੇਦਰ ਬਾਬਾ ਨਿਹਾਲ ਸਿੰਘ ਜੀ ਪਿੰਡ ਬਰੋਲੀ ਜੋ ਕਿ ਦਾਸ ਜਥੇਬੰਦੀ ਸ਼ਹੀਦ ਬਾਬਾ ਜੀਵਨ ਸਿੰਘ ਬਾਬਾ ਜਿਹਾਰ ਸਿੰਘ ਜੀ ਦੇ ਅਸਥਾਨ ਦੀ ਸੇਵਾ ਅਸੀਂ ਦਲਪੰਥ ਬਾਬਾ ਕੁਲਵਿੰਦਰ ਸਿੰਘ ਜੀ ਦੇ ਚਰਨਾਂ ਚ ਕਰ ਰਹੇ ਹਾਂ ਹਾਂ ਜਾਨਾ ਦਲਬਾ ਜਹੇਦਰ ਬਾਬਾ ਕੁਲਵਿੰਦਰ ਸਿੰਘ ਜੀ ਸ੍ਰੀ ਚਮਕੌਰ ਸਾਹਿਬ ਵਾਲਿਆਂ ਦੀ ਸਰਪ੍ਰਸਤੀ ਹੇਠ ਦਾਸ ਸੇਵਾ ਨਿਭਾ ਰਿਹਾ ਪੰਥ ਦੇ ਵਿੱਚ ਜੋ ਕਿ ਸਾਨੂੰ ਅੱਜ ਫੋਨ ਆਇਆ ਸਾਡੇ ਜਹੇਦਰ ਬਾਬਾ ਮੇਜਰ ਸਿੰਘ ਜੀ ਦਾ ਉਹ ਕਹਿੰਦੇ ਵੀ ਅੱਜ ਬੇਅਦਬੀ ਹੋ ਗਈ ਕੜੂਏ ਵੀ ਕਾਲਗੜ੍ਹ ਸਾਹਿਬ ਦੇ ਨੇੜੇ ਤਾਂ ਅਸੀਂ ਜਦੋਂ ਉਰੇ ਪਹੁੰਚੇ ਤਾਂ ਉੱਥੇ ਸਾਨੂੰ ਪਤਾ ਲੱਗਿਆ ਵੀ ਇਹਨਾਂ ਨੇ ਸਾਰਾ ਗੁਰੂਗ੍ਰੰਥ ਸਾਹਿਬ ਮਹਾਰਾਜ ਦਾ ਜੋ ਕਿ ਨਕਲ ਕਰਕੇ ਪੂਰੀ ਪਾਲਕੀ ਸਾਹਿਬ ਸਜਾ ਕੇ ਆਹਾ ਚੌਰ ਸਾਹਿਬ ਹੈ ਜਿਹਦੇ ਵਿੱਚ ਤਪਲੇ ਗ੍ਰੰਥੀ ਤਿੰਨ ਗ੍ਰੰਥੀ ਸੀ ਮੌਜੂਦ ਉੱਥੇ ਜੋ ਕਿ ਆਨੰਦ ਕਾਰਜਾਂ ਦੀ ਇਹ ਵੀਡੀਓ ਬਣਾ ਰਹੇ ਸੀ ਕੋਈ ਸੀਰੀਅਲ ਬਣ ਰਿਹਾ ਓਡਾਰੀਆਂ ਓਡਾਰੀਆਂ ਸੀਰੀਅਲ ਦਾ ਇਹਨਾਂ ਨੇ ਜੋ ਸੀਨ ਕਰ ਰਹੇ ਸੀ ਉੱਥੇ ਪਹਿਲਾਂ ਤਾਂ ਗੁਰੂਗ੍ਰੰਥ ਸਾਹਿਬ ਮਹਾਰਾਜ ਦੇ ਰਮਾਲੇ ਸਾਹਿਬ ਉਹਨਾਂ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਤਖਤ ਸਜਾਉਣਾ ਹਰੇਕ ਜਗ੍ਹਾ ਸ਼ੋਭਾ ਨਹੀਂ ਦਿੰਦਾ ਜੋ ਕਿ ਖਾਲਸੇ ਪੰਥ ਦੇ ਮਨਾਂ ਦੇ ਵਿੱਚ ਠੇਸ ਪਹੁੰਚਾਉਣ ਵਾਲੀ ਗੱਲ ਇਹਨਾਂ ਨੇ ਸ਼ੂਟਿੰਗ ਵਾਲਿਆਂ ਨੇ ਜੋ ਕਿ ਕੋਈ ਸਰਗੁਣ ਮਹਿਤਾ ਉਹਦੀ ਪਾਰਟੀ ਨੇ ਸਭ ਤੋਂ ਵੱਧ ਬੇਅਦਬੀ ਕੀਤੀ ਹੈ ਜੋ ਕਿ ਖਾਲਸੇ ਪੰਥ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਨਕਲ ਕਰਕੇ ਉਹਨਾਂ ਦਾ ਬੇਅਦਬੀ ਕੀਤੀ ਹੈ ਜੋ ਬੇਅਦਬੀ ਹੈ ਇਹ ਹਰ ਰੋਜ਼ ਹੋ ਰਹੀ ਹੈ ਸਿੱਖਾਂ ਨੂੰ ਜਗਾਉਣ ਦੇ ਵਾਸਤੇ ਕੀ ਕਾਰਵਾਈ ਚਾਹੁੰਦੇ ਹੋ ਅਸੀਂ ਕੀ ਕਾਰਵਾਈ ਚਾਹੁੰਦੇ ਆ ਵੀ ਜਿਹੜਾ ਜਿਨ੍ਹਾਂ ਦਾ ਇਹ ਮੇਨ ਮੁੱਦਾ ਸ਼ੂਟਿੰਗ ਕਰ ਰਹੇ ਨੇ ਜਿਹੜੇ ਕਰਵਾ ਰਹੇ ਨੇ ਮਾਲਕ ਕੋਈ ਸਰਗੁਣ ਮਹਿਤਾ ਨਾਂ ਦੀ ਜਨਾਨੀ ਆ ਉਹਦਾ ਘਰ ਵਾਲਾ ਉਥੇ ਪਰਚਾ ਹੋਣਾ ਚਾਹੀਦਾ ਦੋਨਾਂ ਜੀਆਂ ਤੇ ਕਿਉਂਕਿ ਇਹ ਸਿਸਟਮ ਚਲਾ ਰਹੇ ਜਿਹੜਾ ਸਿਸਟਮ ਨੂੰ ਚਲਾ ਰਿਹਾ ਉਹਨੂੰ ਸਾਰਾ ਸੀਨ ਐਡ ਪਤਾ ਹੁੰਦਾ ਵੀ ਕਿਹੜਾ ਸੀਨ ਕਿੰਨੇ ਵਜੇ ਕਿੱਥੇ ਕਰਿਆ ਜਾਊਗਾ ਔਰ ਕਹੀ ਜੀ ਲੋਕੇਸ਼ਨ ਚਾਹੀਦੀ ਆ ਅਸੀਂ ਵੀ ਪੜੇ ਲਿਖੇ ਅਨਪੜ੍ਹ ਕੋਈ ਨਹੀਂ ਹੈ ਸਾਰਾ ਇੰਟੈਲੀਜੈਂਟ ਇਲਾਕਾ ਹੈ ਕਿਉਂਕਿ ਮਹਾਰਾ ਦੀ ਕਿਰਪਾ ਸਤਿਗੁਰਾਂ ਦੀ ਅੱਜ ਦੇ ਕੌਮ ਖਾਲਸਾ ਪੰਥ ਪੜਿਆ ਲਿਖਿਆ ਹੈ ਅੱਜ ਜਿੱਥੇ ਵੀ ਮੁੱਦਾ ਆਉਂਦਾ ਉਥੇ ਮੁੱਦੇ ਨੂੰ ਦਵਾਉਣ ਦੀ ਗੱਲ ਹੁੰਦੀ ਹੈ ਅਗਰ ਉਹਨੇ ਕਾਰਵਾਈ ਨਹੀਂ ਹੁੰਦੀ ਫਿਰ ਕੀ ਕਰੋਗੇ ਜੀ ਅਗਰ ਨਹੀਂ ਕਾਰਵਾਈ ਹੁੰਦੀ ਫਿਰ ਅਸੀਂ ਤਾਂ ਉਸ ਜਗ੍ਹਾ ਤੇ ਮੈਂ ਤਾਂ ਸੱਚ ਦਾ ਆਵਾਜ਼ ਦੇ ਕਹਿ ਰਿਹਾ ਕਿਉਂਕਿ ਉਸ ਜਗ੍ਹਾ ਤੇ ਕਬਜ਼ਾ ਹੋਣਾ ਚਾਹੀਦਾ ਕਿਉਂਕਿ ਖਾਲਸੇ ਪੰਥ ਦੇ ਮਨਾਂ ਨੂੰ ਠੇਸ ਗੁਰੂ ਗ੍ਰੰਥ ਸਾਹਿਬ ਮਹਾਰਾ ਦੀ ਬੇਅਦਬੀ ਨਕਲ ਕਰਕੇ ਇਹਨਾਂ ਨੇ ਬਹੁਤ ਬੜੀ ਕਾਲਸੇ ਪਾਂਦੇ ਸਿੱਖ ਕੌਮ ਦਾ ਕਹਾਣ ਕੀਤਾ ਜੋ ਇਹ ਕਹਾਣ ਨਹੀਂ ਹੋਣਾ ਚਾਹੀਦਾ ਇਹਨਾਂ ਤੇ ਨੱਥ ਪਾਉਣੀ ਚਾਹੀਦੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਤੇ ਪਰਚਾ ਦੇਣਾ ਬਣਦਾ ਜੇ ਅਗਰ ਪਰਚਾ ਨਹੀਂ ਕਰਦੇ ਤਾਂ ਫਿਰ ਅਸੀਂ ਬਣਦੀ ਕਾਰਵਾਈ ਜੋ ਖਾਲਸੇ ਦਾ ਸਿਸਟਮ ਹੈ ਉਹਦੇ ਨਾਲ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਹੀਂ ਬਾਬਾ ਜੀ ਕੀ ਪ੍ਰੋਸੈਸ ਦਿੱਤਾ ਪੁਲਿਸ ਨੇ ਤੁਹਾਨੂੰ ਸਾਨੂੰ ਬਾਹਰੀ ਵੀ ਦਾ ਖਾਲਸਾ ਹੈ ਜੀ ਪਰ ਸਾਨੂੰ ਪ੍ਰਸ਼ਾਸਨ ਨੇ ਪ੍ਰੋਸਸ ਦਿੱਤਾ ਹੈ ਕਹਿੰਦੇ ਵੀ ਜੋ ਉਹਨਾਂ ਦਾ ਮੈਨੇਜਮੈਂਟ ਹੈ ਜੋ ਵੀ ਦਾ ਡਾਇਰੈਕਟਰ ਹੈ ਲਗਾਤਾਰ ਵੀ ਉਹਨੂੰ ਅਸੀਂ ਬੁਲਾਵਾਂਗੇ ਸਾਡੇ ਉਹਨਾਂ ਨੇ ਨਾਮ ਨੰਬਰ ਲਿਖਨੇ ਆ ਵੀ ਜੀ ਤੁਹਾਨੂੰ ਇੱਥੇ ਬੁਲਾਵਾਂਗੇ ਉਸ ਤੋਂ ਬਾਅਦ ਜੋ ਵੀ ਬਣਦਾ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ ਅੱਛਾ ਕੀ ਪ੍ਰੋਬ ਵੀ ਇਹ ਹੀ ਤਾਂ ਕਦੋਂ ਦਾ ਟਾਈਮ ਦਿੱਤਾ ਉਹਨਾਂ ਨੇ ਉਹ ਕਹਿੰਦੇ ਵੀ ਸ਼ਾਮ ਨੂੰ ਅਗਰ ਸ਼ਾਮ ਨੂੰ ਹੋਇਆ ਤਾਂ ਸ਼ਾਮ ਨੂੰ ਨਹੀਂ ਤਾਂ ਸਵੇਰੇ ਤੁਹਾਨੂੰ ਬੁਲਾਇਆ ਜਾਊਗਾ ਜੀ ਕੀ ਕਾਰਵਾਈ ਦੀ ਮੰਗ ਕਰਦੇ ਆਪਾਂ ਅਸੀਂ ਕਾਰਪੀਨਾਂ ਦੇ ਪਰਚਾ ਕਰਾਉਣਾ ਜੀ ਇਹ ਜੇ ਕਾਰਜ ਕੱਲ ਨੂੰ ਫੇਰ ਕਰਨਗੇ ਅਸੀਂ ਉਹ ਜਗ੍ਹਾ ਤੇ ਘੋੜੇ ਬੰਨ੍ਹਨੇ ਆ ਪਰਚਾ ਕਿੱਥੇ ਕਰਾਉਣਾ ਜੀ ਜਿਹੜਾ ਵੀ ਉੱਥੇ ਜੋ ਵੀ ਨਾ ਮੇਨ ਡਾਇਰੈਕਟਰ ਆ ਜੀ ਜਿਹੜਾ ਮੇਨ ਮੈਨੇਜਮੈਂਟਲ ਡਾਇਰੈਕਟਰ ਆ ਉਹਦੇ ਪਰਚਾ ਕਰਾਉਣਾ ਸਿੱਨਾ ਜਿਹੜਾ ਉੱਥੇ ਤਾਪਿਆ ਦੇ ਮਹਿਤਾ ਜੀ ਕਰਾ ਤਿੰਨ ਦਿਨ ਉੱਥੇ ਦੱਸੇ ਆ ਰਹੇ ਆ ਸ਼ਹੀਦਗੜ੍ਹ ਦਾ ਜੀ ਕਿ ਨਾ ਨਕਲੀ ਵਿਆਹ ਕਰਾਏ ਜਾ ਰਹੇ ਆ ਨਕਲੀ ਸ਼੍ਰੀ ਗੁਰਗਨ ਸਾਹਿਬ ਦੀ ਬਣਾ ਕੇ ਇੱਕ ਨਕਲੀ ਗ੍ਰਾਂਥੀ ਲਿਆਂਦਾ ਇਹਨਾਂ ਨੇ 1000 ਰੁਪਏ ਦਿਹਾੜੀ ਪਰ ਹੈ ਸਾਡੇ ਹੀ ਬੰਦੇ ਲੱਗੇ ਵੇਖਣ ਹਜ਼ਾਰ ਹਜ਼ਾਰ ਪਰ ਆਪਣੇ ਗੁਰੂ ਸਾਹਿਬ ਨਹੀਂ ਦੇਖਦੇ ਵੀ ਸੀ ਸਾਡੇ ਗੁਰੂ ਦੀ ਬੇਅਦਬੀ ਹੋ ਰਹੀ ਆ ਹੈ ਅੱਗੇ ਖੜੇ ਕੌਣ ਅੱਗੇ ਸਿੰਘ ਸਰਦਾਰ ਉਹ ਡਿਊਟੀ ਵਾਲੇ ਖੜੇ ਆ ਮੁਰੇ ਸਿਕਿਉਰਟੀ ਵਾਲੇ ਕੋਟੀ ਵਾਲੇ ਉਹ ਵੀ ਸਿੰਘ ਸਰਦਾਰ ਕਰੋ ਜੀ ਉਹਦੇ ਸਾਹਮਣੇ ਇਹ ਜਿਹੜਾ ਚੌਰ ਸਾਹਿਬ ਆਏ ਵੀ ਤੁਸੀਂ ਦੇਖ ਉਸੇ ਕਰ ਰਹੇ ਸੀ ਉਹ ਨਕਲੀ ਗੁਰੂ ਗ੍ਰੰਥ ਸਾਹਿਬ ਬਣਾ ਕੇ ਉਹਦੇ ਉੱਪਰ ਲੱਗੇ ਜੀ ਕਰ ਰਹੇ ਕਿੰਨੇ ਬੰਦੇ ਤੁਸੀਂ ਮੌਕੇ ਤੇ ਜਿਹੜੇ ਦੇਖੇ ਸੀ ਅਤੇ ਕਿੰਨੇ ਬੰਦੇ ਸੀ ਆ ਦੇਖੋ ਵੀਡੀਓ ਹੈ ਕਿ ਮੈਂ ਬਾਅਦ ਚ ਦਿਖਾ ਦਿੰਦਾ ਤੁਹਾਨੂੰ ਠੀਕ ਹੈ ਸਭ ਨੂੰ ਸਬੂਤ ਹੈ ਸਰ ਅਧਿਕਾ ਜਿਹੜਾ ਹੈ ਘਟਨਾ ਘੱਟੀ ਹੈ ਜੀ ਕਿ ਨਕਲੀ ਗੁਰਦੁਆਰਾ ਬਣਾ ਕੇ ਕੋਈ ਸ਼ੂਟਿੰਗ ਸ਼ਾਟਿੰਗ ਦਾ ਰੌਲਾ ਚੱਲਿਆ ਨਾਂ ਤੁਸੀਂ ਵੀ ਆਏ ਹੋਏ ਤੇ ਤੇ ਸ਼ੂਟਿੰਗ માં ਵੀ ਕਾਫੀ ਫਿਗਰ ਗਿਆ ਜੀ ਕੀ ਕਹਿਣਾ ਚਾਹੁੰਦੇ ਹੋ ਕੀ ਮਸਲਾ ਹੈ ਜੀ ਸਾਰਾ ਇੱਕ ਇੰਸੀਡੈਂਟ ਵੀ ਸਾਡੇ ਧਿਆਨ ਚ ਆਇਆ ਜਿ ਕਿ ਇੱਕ ਲੋਕਲ ਏਰੀਆ ਚ ਕਿਸੇ ਜਗ੍ਹਾ ਕਿਸੇ ਨਾਟਕ ਦੀ ਸ਼ੂਟਿੰਗ ਚੱਲ ਰਹੀ ਸੀ ਤੇ ਉੱਥੇ ਕੁਝ ਵਿਅਕਤੀਆਂ ਵੱਲੋਂ ਇਸ ਵਿੱਚ ਕੁਝ ਨਾਨ ਸਿੰਘ ਵੀ ਹਾਜ਼ਰ ਸਨ ਉਹਨਾਂ ਵੱਲੋਂ ਉੱਥੇ ਬਰੋਧ ਜਤਾਇਆ ਗਿਆ ਕਿ ਜਿਹੜਾ ਹੈਗਾ ਉੱਥੇ ਅਨੰਦ ਕਾਰਜ ਹੋ ਰਹੇ ਨੇ ਤੇ ਮਾਨ ਮਰਿਆਦਾ ਦੀ ਜਿਹੜੀ ਆ ਉਹ ਉਹਨਾਂ ਨੂੰ ਮਾਨ ਮਰਿਆਦਾ ਭੰਗ ਹੋ ਰਹੀ ਆ ਉਸ ਦੇ ਸਬੰਧ ਦੇ ਵਿੱਚ ਉਹਨਾਂ ਦੋਨਾਂ ਪਾਰਟੀਆਂ ਦਾ ਉੱਥੇ ਜਿਹੜਾ ਆਪਸ ਥੋੜੀ ਬਹੁਤ ਅਨਬਣ ਹੋਈ ਉਸ ਤੋਂ ਬਾਅਦ ਅਸੀਂ ਥਾਣੇ 'ਚ ਜਾ ਕੇ ਇੱਥੇ ਦੋਨਾਂ ਪਾਰਟੀਆਂ ਇੱਥੇ ਆ ਗਈਆਂ ਦੋਨਾਂ ਦੀ ਅਸੀਂ ਗੱਲਬਾਤ ਸੁਣੀ ਗੱਲਬਾਤ ਸੁਣ ਕੇ ਦੋਨਾਂ ਦੀ ਆਪਦੀ ਆਪਦੀਆਂ ਜਿਹੜੀਆਂ ਉਹਨਾਂ ਦੀਆਂ ਤਰਕਾਂ ਸੀਗੀਆਂ ਉਹ ਸੁਣ ਕੇ ਸਮਝ ਕੇ ਤੇ ਉਹਦੇ ਵਿੱਚ ਇਹੀ ਜਿਹੜਾ ਡਿਸਾਈਡ ਹੋਇਆ ਕਿ ਜਿਹੜੇ ਉੱਥੇ ਪ੍ਰੋਡਕਸ਼ਨ ਵਾਲੇ ਸੀਗੇ ਉਹਨਾਂ ਨੇ ਬੇਸਿਕਲੀ ਜੋ ਹੈਗਾ ਉਹ ਵੀ ਆਪਦੇ ਤੌਰ ਤੇ ਅਥਾਰਟੀਟਿਵ ਤੌਰ ਤੇ ਕੱਲ ਤੱਕ ਸਬਤ ਹੋਈਆਂ ਹੋਰ ਆਪਣਾ ਐਸਜੀਪੀਸੀ ਤੋਂ ਇਸ ਚੀਜ਼ ਦੀ ਕਲੀਅਰਿਫਿਕੇਸ਼ਨ ਲੈ ਲੈਣਗੇ ਕਿ ਇਸ ਦਾ ਕਿਸ ਤਰੀਕੇ ਨਾਲ ਇਹ ਸਾਰੀ ਚੀਜ਼ ਜਿਹੜੀ ਆਪਾਂ ਕਰ ਸਕਦੇ ਆ ਤੇ ਜਿਹੜੇ ਵਿਅਕਤੀ ਉੱਥੇ ਗਏ ਸਨ ਉਹਨਾਂ ਨੂੰ ਵੀ ਅਸੀਂ ਦੇਖੋ ਉਹਨਾਂ ਨੇ ਵੀ ਆਪਣੀ ਉਸ ਚੀਜ਼ ਨੂੰ ਮੰਨਿਆ ਕਿ ਇੱਕ ਸਹੀ ਜਾਬਤੇ ਦੇ ਅਨੁਸਾਰ ਪ੍ਰਸ਼ਾਸਨ ਦੇ ਧਿਆਨ 'ਚ ਲਿਆ ਕੇ ਜੋ ਅਜਿਹੀ ਚੀਜ਼ ਨੂੰ ਅਗਰ ਕੋਈ ਇਤਰਾਜ਼ ਹੋ ਕੀ ਕਿਸੇ ਨੂੰ ਲੱਗਦੀ ਵੀ ਹੈ ਤਾਂ ਉਹਨੂੰ ਪ੍ਰੋਪਰ ਪ੍ਰੋਸੀਜਰ ਫਾਲੋ ਕਰਕੇ ਜਿਹੜਾ ਉਹ ਆਪਣਾ ਆਪਣੀ ਕਾਰਵਾਈ ਕਰ ਸਕਦੇ ਨੇ। ਇਹ ਘਰ ਪਤਾ ਲੱਗਿਆ ਉੱਥੇ ਕੁੱਤਨਾਰ ਦੀ ਕੋਈ ਗੱਲ ਹੋਈ ਹੋਈ ਇੱਥੇ। ਦੇਖੋ ਜੀ ਉਹ ਚੀਜ਼ ਸਾਰੀ ਵੈਰੀਫਾਈ ਕਰ ਰਹੇ ਆ ਉੱਥੇ ਸੀਸੀਟੀਵੀ ਕੈਮਰਾਜ਼ ਲੱਗੇ ਨੇ ਅਸੀਂ ਸੀਸੀਟੀਵੀ ਕੈਮਰਾਜ਼ ਦੀ ਫੁਟੇਜ ਦੇਖ ਕੇ ਤੇ ਉਹਦੇ ਅਕੋਰਡਿੰਗਲੀ ਜੋ ਵੀ ਹੋਇਆ ਉਹ ਚੀਜ਼ ਵੈਰੀਫਾਈ ਕਰ ਲੈਂਦੇ ਆ। ਕੋਈ ਕੈਮਰਿਆਂ ਦੀ ਭੰਨ ਤੋੜ ਕੋਈ ਹੋਰ ਕੋਈ ਹੋਰ। ਦੇਖੋ ਆ ਦੋ ਤਿੰਨ ਚੀਜ਼ਾਂ ਹੈਗੀਆਂ ਨੇ ਕੁਝ ਉਹਨਾਂ ਨੇ ਇਲਜ਼ਾਮ ਲਾਏ ਨੇ ਕਿ ਸਾਡੇ ਨਾਲ ਬਦਸਲੂਕੀ ਕੀਤੀ ਆ ਜਾਂ ਸਾਡੀ ਕੋਈ ਭੰਨ ਤੋੜ ਕੀਤੀ ਆ। ਪਰੰਤੂ ਜਿਹੜੇ ਬੰਦੇ ਵਿਰੋਧ ਕਰਨ ਗਏ ਸੀ ਉਹਨਾਂ ਨੇ ਇਸ ਚੀਜ਼ ਤੋਂ ਬਿਲਕੁਲ ਇਨਕਾਰ ਕੀਤਾ। ਇਸ ਨਾਲ ਮੈਂ ਤਾਂ ਤੁਹਾਡੇ ਮੱਦੇਮਿਨ ਰਾਈ ਇਹ ਹੀ ਕਹਿਣਾ ਚਾਹਾਂਗਾ ਕਿ ਕੋਈ ਵੀ ਬੰਦਾ ਆਪਣੇ ਹੱਥ 'ਚ ਕਾਨੂੰਨ ਨਾ ਲਵੇ। ਅਗਰ ਕਿਸੇ ਨੂੰ ਕੋਈ ਲੱਗਦਾ ਕਿ ਕਿਤੇ ਕਾਨੂੰਨੀ ਉਲੰਘਣਾ ਹੋ ਰਹੀ ਆ ਜਾਂ ਇਵਨ ਧਾਰਮਿਕ ਮਸਲਿਆਂ ਦੀ ਵੀ ਕੋਈ ਗੱਲ ਆ ਤਾਂ ਉਹ ਪ੍ਰਸ਼ਾਸਨ ਦੇ ਧਿਆਨ 'ਚ ਲਿਆ ਕੇ ਆਪ ਦੀ ਯੋਗ ਕਾਰਵਾਈ ਆ ਜਿਹੜੀ ਉਹ ਕਾਨੂੰਨੀ ਤੌਰ ਤੇ ਕਰਵਾਏ ਨਾ ਕਿ ਆਪਣੇ ਆਪ ਜਿਹੜੀ ਕਾਨੂੰਨ ਹੱਥ 'ਚ ਲਵੇ ਜਿਸ ਦੇ ਨਾਲ ਕੋਈ ਗੱਲ ਵੱਧ ਕੇ ਜਿਹੜਾ ਅਨਟਵਾਡ ਇਨਸੀਡੈਂਟ ਹੋ ਸਕਦਾ। ਕੋਈ ਨਾ ਸਮਝੌਤਾ ਹੋ ਗਿਆ ਜੇ ਕੋਈ ਦੂਨੀ ਪਾਰਟ ਦੇਖੋ ਜੀ ਗੱਲ ਚੱਲ ਰਹੀ ਹੈ ਦੋਨਾਂ ਨਾਲ ਦੋਨਾਂ ਨੂੰ ਆਪਸ ਵਿੱਚ ਅਸੀਂ ਬਿਠਾ ਕੇ ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਉਹ ਕਹਿ ਰਹੇ ਇੱਕ ਪਾਰਟੀ ਕਹਿ ਰਹੀ ਸੀ ਕਿ ਉੱਥੇ ਇੱਕ ਦੋ ਜਣਿਆਂ ਨੇ ਕੋਈ ਬਦਸਲੂਕੀ ਕੀਤੀ ਆ ਪਰ ਦੂਸਰੀ ਪਾਰਟੀ ਕਹਿ ਰਹੀ ਸੀ ਕਿ ਅਜਿਹੀ ਕੋਈ ਗੱਲ ਨਹੀਂ ਹੋਈ ਅਸੀਂ ਸਿਰਫ ਗੱਲਬਾਤ ਕਰਨ ਉੱਥੇ ਗਏ ਸੀਗੇ ਸਾਡੇ ਵੱਲੋਂ ਕਿਸੇ ਨਾਲ ਵੀ ਮਾਰਕੁੱਟ ਨਹੀਂ ਕੀਤੀ ਗਈ ਅਸੀਂ ਸੀਸੀਟੀਵੀ ਕੈਮਰਾਸ ਚੈੱਕ ਕਰ ਰਹੇ ਹਾਂ ਚੈੱਕ ਕਰਕੇ ਜੋ ਵੀ ਅਪਰੋਪਰੀਏਟ ਹੋਇਆ ਉਹ ਕਰ ਲਾਂਗੇ ਅਗਰ ਕੋਈ ਦੋਸ਼ੀ ਪਾਇਆ ਜਾਂਦਾ ਤਾਂ ਕਾਰਵਾਈ ਹੋਊਗੀ ਬਿਲਕੁਲ ਹੋਊਗੀ ਜੀ ਕਾਰਵਾਈ ਲਾਜ਼ਮੀ ਕਾਰਵਾਈ ਹੋਊਗੀ ਅਗਰ ਕੋਈ ਵੀ ਕਿਸੇ ਦੋਨਾਂ ਪਾਰਟੀਆਂ ਚੋਂ ਕੋਈ ਵੀ ਦੋਸ਼ੀ ਪਾਇਆ ਜਾਂਦਾ